ਮੈਂ ਗੁਰਦਾਸਪੁਰੋਂ ਦਾਵਾ ਕਲੋਨੀ ਦੀ ਰਹਿਣ ਵਾਲੀ ਆ ਤੇ ਮੇਰਾ ਵਿਆਹ ਹੋਇਆ ਸੀ 2009 ਚ ਮੇਰੀ ਲਵ ਮੈਰਿਜ ਹੀ ਸੀ ਤੇ ਫਿਰ ਮਤਲਬ ਤੋ ਥੋੜੀ ਕਾਸਟ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ ਮਿਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੰਦ ਦਾ ਹੀ ਕਹਿਣਾ ਹੈਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ ਠੀਕ ਹੈ ਤੇ ਅਸੀਂ ਇਕੱਠੇ ਰਹਿਣਾ ਤੇ ਫਿਰ 2000 ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ ਫਿਰ ਉਹੀ ਸਾਲ ਚ ਲਾਸਟ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ ਠੀਕ ਹੈ ਫਿਰ ਮੈਂ ਬੇਟੇ ਦੇ ਕਰਕੇ ਚਲੋ ਐਡਜਸਟਮੈਂਟ ਕਰਦੀ ਰਹੀ ਪਹਿਲਾਂ ਸੈਪਰੇਟ ਰਹੀਆਂ ਜਦੋਂ ਬੇਟਾ ਹੋਇਆ ਸੈਪਰੇਟ ਰਹੀਆਂ ਮੈਂ ਆਪਣੇ ਮਾਇਕੇ ਫਿਰ ਉਸ ਤੋਂ ਬਾਅਦ ਆਇਆ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ ਫਿਰ ਹਸਬੰਡ ਮੇਰੇ ਨੇ ਜਿਹੜਾ ਐਕਸ ਹਸਬੰਡ ਆ ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ ਪਹਿਲਾਂ ਨੀਜ਼ੀ ਰਹਿੰਦਾ ਨਾ ਮੈਨੂੰ ਰੱਖਦਾ ਸੀ ਤੇ ਮੇਰੀ ਲੋਜ਼ ਨੇ ਮੈਨੂੰ ਘਰੋਂ ਕੱਢਤਾ ਹੀਗਾ ਫਿਰ ਤੋਂ ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀਆਂ ਇੱਥੇ ਇੱਥੇ ਪਠਾਨਗੁਰ ਸ਼ਾਹਪੂਰ ਚੌਂਕ ਨਹੀਂ ਲਾ ਉਸ ਦਾ ਪੁਰਾਣਾ ਜਗਾ ਘਰ ਹੀ ਤਰਲੇ ਮਿੰਦਾ ਕਰਕੇ ਕਿ ਬੇਟਾ ਤੇ ਨੈਨ ਤੋਂ ਮੈਨੂੰ ਉੱਥੇ ਉੱਥੇ ਰਹੀ ਆ ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ ਫਿਰ ਉਹਨਾਂ ਨੇ ਮੈਨੂੰ ਕੜਤਾ ਗਾਲਾਂ ਗੁਲਾ ਗੜ ਕੇ ਕਰੈਕਟਰ ਦੇ ਬਾਰੇ ਬੋਲ ਕੇ ਫਿਰ ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਮਤਲਬ ਵਹੀ ਰਹਿੰਦੇ ਪਏ ਆ ਪਰ ਮੇਰੇ ਹਸਬੰਡ ਦੀਆਂ ਹਰਕਤਾਂ ਜਿਹੜੀਆਂ ਬੜੀਆਂ ਮਾੜੀਆਂ ਹੋ ਗਏ ਇੱਕ ਬ੍ਰਿੰਗ ਕਰਦੇ ਹੀ ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁੱਟਾਈ ਕਰਦੇ ਹੀ ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਖਿਆਲ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ ਮੈਂ ਕੰਪਲੇਨ ਵੀ ਕੀਤੀ ਇੱਕ ਮੈਂ ਕੀਤੀ 14 ਜੁਲਾਈ ਨੂੰ ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ ਸਾਹਿਲ ਸ਼ਰਮਾ ਉਹਦਾ ਨਾਮ ਹਸਬੰਡ ਦਾ ਠੀਕ ਹੈ ਪ੍ਰਧਾਨਗੁਰ ਦਰਨ ਵਾਲਾ ਉਹ ਹੁਣ ਅਸੀਂ ਕੱਟੇ ਰਹ ਰਹੇ ਪਰ ਇਹਨੇ ਫਿਰ ਮੈਨੂੰ ਨਾ 4 4 ਅਕਤੂਬਰ ਨੂੰ ਮੈਨੂੰ ਮਾਰਿਆ ਮੈਂ ਐਮਐਲਆਰ ਕਟਵਾਈ ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾ ਕੋਈ ਮਤਲਬ ਕਾਰਵਾਈ ਕੀਤੀ ਜਾਏ ਮੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੰਦ ਦਾ ਕਿ ਤੂੰ ਜੋ ਕਰਨਾ ਕਰ ਲਾ ਮੈਂ ਪੁਲਿਸ ਤੇ ਪੈਸੇ ਚੜਾਉਂਦੇ ਆ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਅੱਜ ਜਦ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਅਤੇ 아이시리아 프리야 ਜਿਮ ਮੈਨ ਰੀਮ ਆ ਜਾਂਦਾ ਮੈਂ ਉੱਤੇ ਜਿਮ ਚਾਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ ਹਨਾ ਉਹ ਮੇਰੇ ਪਿੱਛੇ ਆ ਗਿਆ ਉਹਨੇ ਉੱਥੇ ਮੈਨੂੰ ਮਾਰਨਾ ਗੁੱਟਣਾ ਸਟਾਰਟ ਕਰਤਾ ਫਿਰ ਉਹਨੇ ਨਾਈਫ ਗੱਡੀ ਗੱਡੀ ਚ ਤੇ ਉਹ ਉਹਦਾ ਇਹੀ ਕਹਿਣਾ ਕਿ ਦੋ ਘਰ ਆ ਕੋਠੀਆਂ ਦੋ ਉਹ ਮੇਰੇ ਨਾਮ ਹੈ ਕਿਉ ਮੇਰੇ ਨਾਮ ਕਰ ਤੇ ਰਹਿਣਾ ਵੀ ਮੈਂ ਤੇਰੇ ਨਾਲ ਜ਼ਬਰਦਸਤੀ ਤੇ ਮਾਰਕੁਟਾਈ ਵੀ ਮਤਲਬ ਤੂੰ ਸਹੀ ਜਜ ਮੈਂ ਤੂੰ ਪਹਿਲਾਂ ਸਹਿੰਦੀ ਪਰ ਇਸ ਵਾਰੀ ਮੈਂ ਨਹੀਂ ਉਹਨੂੰ ਮੈਂ ਕਿਹਾ ਕਿ ਨਹੀਂ ਮੈਂ ਤੇਰੇ ਨਾਲ ਇਹ ਨਾ ਬਹੁਤ ਹੋ ਗਿਆ ਜਿਵੇਂ ਉਹ ਮੈਨਰੇ ਮਾਰ ਕੇ ਗਿਆ ਸ਼ਾਰਪ ਬਲੰਟ ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆਂ ਔਰ ਪੇਟ ਤੇ ਆਂ ਕੰਪਲੇਨ ਮਜ਼ਰ ਪਹਿਲਾਂ ਵੀ ਕੀਤੀ ਆ ਪਰ ਮੇਰੀ ਫਿਲਹਾਲ ਨਹੀਂ ਅੱਲੇ ਕੋਈ ਕਾਰਵਾਈ ਹੋਈ ਹੁਣ ਅੱਗੇ ਪਤਾ ਨਹੀਂ ਹੁਣ ਸਰ ਮੈਂ ਇਹ ਕਹਿੰਨੀ ਹਾਂ ਉੱਤੇ ਕਾਰਵਾਈ ਕੀਤੀ ਜਾਏ ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ ਉਹਦੇ ਪਾਦਰ ਐਸ ਐਚ ਯੂ ਉਹ ਮੈਨੂੰ ਉਹਦੀ ਵੀ ਧੋਸ ਦਿੰਦਾ ਇਹਨੇ ਸਿੰਧ ਬੈਂਕ ਦੇ ਸਾਹਮਣੇ ਕੋਈ ਔਰਤ ਤੇ ਉਹਦਾ ਘਰ ਵਾਲਾ ਲੜ ਰਿਹਾ ਜੀ ਜੀ ਦੀ ਜਾਣਕਾਰੀ ਥਾਣਾ ਮਿਲੇ ਥਾਣਾ ਜਾਣਕਾਰੀ ਮਿਲਦੇ ਇੱਥੇ ਮੌਕੇ ਤੇ ਪੁਝੇ ਮੇਰੇ ਆਉਣ ਤੋਂ ਪਹਿਲਾਂ ਪੁਲਿਸ ਕਰਮਚਾਰੀ ਔਰ ਲੜਕੀ ਨੂੰ ਤੇ ਹਸਪਤਾਲ ਆ ਗਈ ਸੀ ਸਾਡ ਤਾਂ ਥੋੜੀ ਲੱਗੀ ਜੀ ਆਪਣਾ ਮਾ ਦਾ ਸੀਸੀ ਕੈਮਰਾ ਜੋਂ ਦੀ ਫੁਟੇਜ ਕਿ ਦਵਾਈ ਆ ਤੇ ਬਾਕੀ ਤਾਂ ਤ੍ਰਤੀਸ਼ ਜਾ ਕੇ ਹਸਪਤਾਲ ਤੋਂ ਪੁੱਛਾ ਕਰਕੇ ਬਾ ਕੋਈ ਚੀਜ਼ ਕਹਨ ਤਖੀ ਚੀਜ਼ ਹੋ ਜਾਈ ਹੈ ਹਾਂ ਹਾਂ ਉਹ ਪੁੱਛਾ ਕਰ ਦਿੰਦਾ ਆ ਕੇ ਫਿਰ ਸਾਰੀ ਗੱਲ ਨਹੀਂ ਉਸ ਹਸਪਤਾਲ ਅਗੇ ਇੱਕ ਕਰਮਚਾਰੀ ਉਹ ਲੜਕੀ